ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Preet T V Kurali ਦੇਖ ਰਹੇ ਸਮੂਹ ਸਰੋਤਿਆਂ ਦਾ ਮੈਂ ਇੰਦਰਜੀਤ ਸਿੰਘ ਆਪ ਸਭ ਦਾ ਸਵਾਗਤ ਕਰਦਾ ਹਾਂ। ਆਪ ਜੀ ਨੂੰ ਪਤਾ ਹੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ ਅਤੇ ਜਗਤ ਮਾਤਾ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਹੈ। ਅੱਜ ਮਿਤੀ ਦਿਨ ਸੋਮਵਾਰ, ਮਿਤੀ ਪੱਚੀ ਦਸੰਬਰ ਦੋ ਹਜ਼ਾਰ ਤੇਈ, ਜੋ ਕਿ ਮਹਾਨ ਨਗਰ ਕੀਰਤਨ ਗੁਰਦੁਆਰਾ ਅਟਕ ਸਾਹਿਬ ਸਹੇੜੀ ਤੋਂ ਹਰੇਕ ਸਾਲ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪਹੁੰਚ ਪਹੁੰਚਦਾ ਹੈ। ਤੋ ਆਓ ਤੁਹਾਨੂੰ ਰਸਤੇ ਵਿੱਚ ਆਪਾਂ ਨਗਰ ਕੀਰਤਨ ਦਰਸ਼ਨ ਕਰਾਈਏ ਅਤੇ ਤੁਹਾਡੇ ਨਾਲ ਆਪਾਂ ਪਾਲਕੀ ਸਾਹਿਬ ਦੇ ਦਰਸ਼ਨ ਵੀ ਕਰੀਏ। ਬਣੇ ਰਹੋ ਸਾਡੇ ਚੈਨਲ Preet T V Kurali ਦੇ ਨਾਲ। ਗੱਤਕਾ ਪਾਰਟੀ ਆਪਣੇ ਜ਼ੋਰ ਦਿਖਾਉਂਦੇ ਹੋਏ, ਛੋਟੇ ਛੋਟੇ ਬੱਚੇ ਜੋ ਕਿ ਤੁਸੀਂ ਦੇਖ ਰਹੇ ਹੋ, ਬਹੁਤ ਹੀ ਵਧੀਆ ਢੰਗ ਦੇ ਨਾਲ ਗੱਤਕਾ ਪ੍ਰਦਰਸ਼ਨ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਖਤੇ ਜਿਗਰ ਬਾਬਾ ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ ਅਤੇ ਜਗਤ ਮਾਤਾ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਜੋ ਕਿ ਨਗਰ ਕੀਰਤਨ ਸਹੇੜੀ ਅਟਕ ਸਾਹਿਬ ਤੋਂ ਹਰੇਕ ਸਾਲ ਪ੍ਰਾਰੰਭ ਹੁੰਦਾ ਹੈ ਤੇ ਇਹ ਨਗਰ ਕੀਰਤਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਭੋਰਾ ਸਾਹਿਬ ਵਿਖੇ ਨਤਮਸਤਕ ਇਹ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਸਾਨੂੰ ਦਰਸ਼ਨ ਕਰਾਉਂਦੇ ਹਾਂ ਆਪਾਂ ਨਗਰ ਕੀਰਤਨ ਦੇ। ਸੰਗਤਾਂ ਵਾਸਤੇ ਚਾਹ ਦੇ ਲੰਗਰ ਅਤੇ ਪ੍ਰਸ਼ਾਦੇ ਲੰਗਰ।
ਆ ਟਰੈਕਟਰ ਦੀ ਬਣਾ ਦੇ ਮਾੜੀ।
ਜਿਵੇਂ ਜਿਵੇਂ ਕਿ ਨਗਰ ਕੀਰਤਨ ਤੁਹਾਨੂੰ ਦਰਸ਼ਨ ਕਰਾਵਾਂਗੇ, ਕਈਆਂ ਨੂੰ ਚਾਅ ਹੁੰਦਾ ਏ ਕਿ ਸ਼ਹੀਦੀ ਜੋੜ ਮੇਲੇ 'ਤੇ ਆਪਣੇ ਟਰੈਕਟਰਾਂ 'ਤੇ ਲੱਖਾਂ ਰੁਪਈਏ ਲਾ ਕੇ ਆਪਣੇ ਟਰੈਕਟਰਾਂ ਨੂੰ ਸ਼ਿੰਗਾਰ ਕੇ ਲੈ ਕੇ ਜਾਂਦੇ ਆ। ਤੁਸੀਂ ਦੇਖ ਰਹੇ ਹੋ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਸੰਗਤਾਂ ਪੂਰੇ ਸੰਗਤਾਂ ਵਾਸਤੇ ਚਾਹ ਪ੍ਰਸ਼ਾਦਾ ਜੋ ਵੀ ਰਸਤਾ ਸੰਗਤਾਂ ਵਾਸਤੇ ਤਿਆਰ ਹੁੰਦੀਆਂ ਹੈ। ਸੰਗਤਾਂ ਦਾ ਇਕੱਠ ਕਾਫੀ ਜ਼ਿਆਦਾ।
ਕੋਈ ਗੱਲ ਨਹੀਂ, ਅੱਗੇ ਜਾ ਕੇ ਤਾਰ ਲਿਓ।
ਲੰਗਰ ਟਾਟ ਬੋਲਾ ਕੁਛ। ਸੰਗਤਾਂ ਦਾ ਇਕੱਠ ਕਾਫੀ ਜ਼ਿਆਦਾ, ਜੋ ਕਿ ਨਗਰ ਕੀਰਤਨ ਗੁਰਦੁਆਰਾ ਸੇੜੀ ਸਾਹਿਬ ਤੋਂ ਹਰੇਕ ਸਾਲ ਪ੍ਰਾਰੰਭ ਹੋ ਕੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਲਾਸਟ ਪੜਾਅ 'ਤੇ ਪਹੁੰਚਦਾ ਹੈ। ਤਕਰੀਬਨ ਇਹ ਨਗਰ ਕੀਰਤਨ ਇਸ ਟਾਈਮ ਮੋਰਿੰਡੇ ਵਿਖੇ, ਜੋ ਕਿ ਬਾਈਪਾਸ ਹੈ, ਉਸ ਜਗ੍ਹਾ 'ਤੇ ਪਹੁੰਚਿਆ ਹੈ। ਤਕਰੀਬਨ ਰਾਤ ਨੂੰ ਇਹ ਬਾਰਾਂ ਇੱਕ ਵਜੇ ਤੱਕ ਇਹ ਪੈਦਲ ਯਾਤਰਾ ਦੇ ਰੂਪ ਵਿੱਚ ਬਾਰਾਂ ਇੱਕ ਵਜੇ ਫਤਿਹਗੜ੍ਹ ਸਾਹਿਬ ਵਿਖੇ ਆਪਣੇ ਲਾਸਟ ਪੜਾਅ 'ਤੇ ਪਹੁੰਚੇਗਾ।
ਆਜੋ ਜੀ, ਆਜੋ ਮੇਰਾ ਵੀ ਗਰਮ ਗਰਮ ਪ੍ਰਸ਼ਾਦਾ ਜੀ, ਮੇਰਾ ਵੀ ਛਕ ਕੇ ਜਾਓ ਜੀ, ਮੇਰਾ ਵੀ ਜੀ ਗਰਮ ਗਰਮ ਪ੍ਰਸ਼ਾਦਾ ਜੀ, ਦੇਸੀ ਘੀ ਚ ਬਣਿਆ ਹੋਇਆ ਜੀ। ਆਜੋ ਜੀ ਮੇਰਾ ਵੀਰ, ਪ੍ਰਸ਼ਾਦਾ ਛਕ ਕੇ ਜਾਓ ਜੀ, ਗਰਮ ਗਰਮ ਜੀ। ਆਜੋ ਜੀ ਵੀਰ ਜੀ, ਮੇਰਾ ਜੀ ਪ੍ਰਸ਼ਾਦਾ ਛਕ ਕੇ ਜੀ।
ਸੰਗਤਾਂ ਪਾਲਕੀ ਸਾਹਿਬ ਦੇ ਅੱਗੇ, ਪੰਜ ਪਿਆਰਿਆਂ ਤੋਂ ਵੀ ਅੱਗੇ ਝਾੜੂ ਦੀ ਸੇਵਾ ਤੁਸੀਂ ਦੇਖ ਰਹੇ ਹੋ। ਸੰਗਤਾਂ ਦੀ ਸ਼ਰਧਾ, ਨੰਗੇ ਪੈਰੀ।
ਸੇੜੀ ਤੋਂ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ, ਜੋ ਕਿ ਹਰੇਕ ਸਾਲ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਫਤਿਹਗੜ੍ਹ ਸਾਹਿਬ ਵਿਖੇ ਪਹੁੰਚਦਾ ਹੈ। ਆਓ ਤੁਹਾਨੂੰ ਆਪਾਂ ਦਰਸ਼ਨ ਕਰਵਾਈਏ। ਰੱਥ ਸਾਹਿਬ ਜਿਸ ਦੇ ਵਿੱਚ ਸਾਹਿਬਜ਼ਾਦੇ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਬਿਠਾ ਕੇ ਲੈ ਕੇ ਗਏ ਸੀਗੇ, ਦਰਸ਼ਨ ਕਰੋ ਜੀ।
ਹਾਂਜੀ, ਯਾਦ ਕਰੋ ਉਪਕਾਰ ਕਲਗੀਆਂ ਵਾਲੇ, ਯਾਦ ਕਰੋ ਉਪਕਾਰ ਕਲਗੀਆਂ ਵਾਲੇ, ਯਾਦ ਕਰੋ ਉਪਕਾਰ ਵਾਲੇ ਦੇ, ਯਾਦ ਕਰੋ ਉਪਕਾਰ ਬਾਜਾਂ ਵਾਲੇ ਦੇ।
ਯਾਦ ਕਰੋ ਉਪਕਾਰ ਕਲਗੀਆਂ ਵਾਲੇ ਦੇ, ਯਾਦ ਕਰੋ ਉਪਕਾਰ।
ਸੰਗਤਾਂ ਪੈਦਲ ਨਗਰ ਕੀਰਤਨ ਦੇ ਪਿੱਛੇ ਪਿੱਛੇ ਜਾਂਦੀਆਂ ਹੋਈਆਂ। ਤੁਸੀਂ ਦਰਸ਼ਨ ਕਰ ਰਹੇ ਹੋ ਮਹਾਨਗਰ ਕੀਰਤਨ ਗੁਰਦੁਆਰਾ ਸ਼੍ਰੀ ਅਟਕ ਸਾਹਿਬ ਸਹੇੜੀ ਤੋਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੱਕ।